ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ, ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਰਸਤਾ ਜਾਂਦਾ, ਉਸ ਰਸਤੇ ਦੇ ਉੱਤੇ ਮੌਜੂਦ ਆ। ਦੱਸ ਦਈਏ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸੜਕ ਉੱਤੇ ਹੀ ਮਹਾਰਾਜ ਜੀ ਦੇ ਜੋ ਕਹਿ ਸਕਦੇ ਕਿ ਜਿਹੜੀਆਂ ਫੋਟੋਆਂ, ਉਸ ਨੂੰ ਜਿਹੜਾ ਸਰੂਪ ਨੂੰ ਜਿਹੜਾ ਅੱਗ ਜਿਹੜੀ ਇੱਥੇ ਅਗਨ ਭੇਟ ਕੀਤੇ ਗਏ ਨੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ Nihang Singh ਫੌਜਾਂ ਜੋ ਇੱਥੇ ਮੌਕੇ ਦੇ ਉੱਤੇ ਪਹੁੰਚੀਆਂ ਹੋਈਆਂ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਬੇਅਦਬੀ ਜਿਹੜੀ ਹੈ ਗੁਰੂ ਨਗਰੀ ਵਿਖੇ ਹੋਈ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਇਹ ਬਹੁਤ ਹੀ ਕਹਿ ਸਕਦੇ ਹਾਂ ਕਿ ਮਾੜੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਜੋ ਮਹਾਰਾਜ ਜੀ ਦੇ ਜੋ ਫੋਟੋਆਂ ਨੂੰ, ਸਰੂਪ ਨੂੰ ਜਿਹੜਾ ਇੱਥੇ ਅਗਨ ਭੇਟ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਇਹ ਇੱਕ ਬੜੀ ਵੱਡੀ ਕੁਤਾਹੀ ਆ ਵੀ ਜਿਹੜੇ ਦੁਕਾਨਦਾਰ ਕਮਾਈ ਖਾਂਦੇ ਨੇ ਗੁਰੂ ਦੀਆਂ ਤਸਵੀਰਾਂ ਵੇਚ ਕੇ ਜਾਂ ਗੁਰੂ ਦੇ ਹੋਰ ਦੇ ਸ਼ਸਤਰ ਵੇਚ ਕੇ, ਕਕਾਰ ਵੇਚ ਕੇ, ਇਹ ਕੰਮ ਉਹਨਾਂ ਦੁਕਾਨਦਾਰਾਂ ਦਾ ਹੀ ਆ। ਬਹੁਤ ਭਾਰੀ ਗਿਣਤੀ 'ਚ ਇਹ ਮਤਲਬ ਕਿ ਫੋਟੋਆਂ ਨੇ, ਇਹ ਤੇ ਸੜ ਕੇ ਕੁਝ ਥੋੜ੍ਹੀਆਂ ਰਹਿ ਗਈਆਂ ਨੇ ਤੇ ਮਤਲਬ ਕਿ ਬਹੁਤ ਜ਼ਿਆਦਾ ਇਹ ਵੱਡੀ ਬੇਅਦਬੀ ਕੀਤੀ ਗਈ ਆ ਤੇ ਕੀਤੀ ਦੁਕਾਨਦਾਰਾਂ ਨੇ ਆ। ਹੁਣ ਅਸੀਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਜਿਹੜੇ ਮਤਲਬ ਕਿ ਬੜੇ ਪਿਆਰ ਦੇ ਨਾਲ ਇੱਥੋਂ ਜਿਹੜਾ ਇਹਨਾਂ ਦਾ ਲਿਜਾ ਕਰਕੇ ਤੇ ਇਹਨਾਂ ਦਾ ਅਦਬ ਸਹਿਤ ਸਤਿਕਾਰ ਹੋਵੇ ਔਰ ਉਹ ਬੰਦੇ ਲੱਭੇ ਜਾਣ ਜਿਨ੍ਹਾਂ ਨੇ ਇਹ ਕਾਰਜ ਕੀਤਾ ਵਾ ਔਰ ਉਹਨਾਂ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ। ਹੋਰ ਧਰਮਾਂ ਨਾਲ ਕਿਸੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ, ਸਿੱਖਾਂ ਨਾਲ ਹੀ ਇਹ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸੋ ਮੈਂ ਬੇਨਤੀ ਕਰਦਾ ਵੀ ਪ੍ਰਸ਼ਾਸਨ ਤੇ ਬੜਾ ਕਾਹਲਾ ਵਾ ਵੀ ਛੇਤੀ ਨਾਲ ਹੁਣ ਵਲੇਟ ਕੇ ਤੇ ਲੈ ਜਾਈਏ ਇਹਨਾਂ ਨੂੰ, ਵੀ ਗੱਲ ਨਿਬੜੇ, ਰੌਲਾ ਨਾ ਹੀ ਪਵੇ। ਪਰ ਵੇਖੋ ਜੀ, ਇਹ ਕਿੱਡੀ ਵੱਡੀ ਕੁਤਾਹੀ ਹੈ ਤੇ ਕੀਤੀ ਦੁਕਾਨਾਂ ਵਾਲਿਆਂ ਨੇ ਆ। ਇਹ ਡਿਊਟੀ ਪ੍ਰਸ਼ਾਸਨ ਦੀ ਬਣਦੀ ਆ ਵੀ ਇਹ ਤਫਤੀਸ਼ ਕਰਨ, ਲੱਭਣ ਵੀ ਇਹ ਕਿਹੜੇ ਵਿਅਕਤੀ ਦਾ ਕੰਮ ਆ, ਕਿਉਂਕਿ ਇੱਕ ਵੱਡੀ ਜਿਹੜੀ ਮਤਲਬ ਕਿ ਕੰਪਨੀ ਉਹਦਾ ਕੰਮ ਹੈ, ਕਿਸੇ ਛੋਟੇ ਬੰਦੇ ਦਾ ਕੰਮ ਨਹੀਂਗਾ। ਤੇ ਬਹੁਤ ਜ਼ਿਆਦਾ ਇਹ ਵੱਡਾ ਕੁਤਾਹੀ ਕੀਤੀ ਗਈ ਆ, ਬੇਅਦਬੀ ਬੜੀ ਬੜੀ ਵੱਡੀ ਆ ਇਹ।
ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸੜਕ ਦੇ ਉੱਤੇ ਉਹ ਵੀ ਗੁਰੂ ਘਰ ਨੂੰ ਜਾਂਦਾ ਰਸਤਾ ਹੈਗਾ ਜੀ, ਸੰਗਤ ਦੇਸ਼ ਵਿਦੇਸ਼ ਤੋਂ ਜੋ ਪਹੁੰਚਦੀ ਹੈ, ਇਸੇ ਰਾਹ ਥਾਣੀ ਜਿਹੜਾ ਗੁਰੂ ਘਰ ਨੂੰ ਜਾਂਦੀ ਹੈ, ਤਾਂ ਕੀ ਲੱਗਦਾ ਕਿ ਕੀ ਮਨਸ਼ਾ ਜਾਪਦੀ ਹੈ ਇਸ ਤਰ੍ਹਾਂ ਮਹਾਰਾਜ ਜੀ ਦੇ ਜੋ ਸਰੂਪ ਜਿਹੜੇ ਅਗਨ ਭੇਟ ਕੀਤੇ?
ਇਹ ਜਿਹੜਾ ਇੱਥੇ ਕੀਤਾ ਗਿਆ ਵਾ, ਇਹ ਤੇ ਵੇਖੋ ਜੀ ਇੱਕ ਬੜਾ ਗਲਤ ਮੈਸੇਜ ਜਾਊਗਾ। ਹੁਣ ਸਿੱਖਾਂ ਨੂੰ ਤੇ ਸ਼ਾਇਦ ਨਾ ਪਤਾ ਹੋਵੇ, ਇੱਥੇ ਹੁਣੇ ਹੀ ਸਾਡੇ ਕੋਲ ਨਾ ਕੋਈ ਬਾਹਰੋਂ ਆਏ ਸੀ ਭਰਾ, ਪ੍ਰਵਾਸੀ ਜਿਹਨਾਂ ਨੂੰ ਕਹਿੰਦੇ ਨੇ ਆਪਾਂ, ਤੇ ਉਹ ਕਹਿ ਰਹੇ ਸਨ ਕਿ ਸਿੱਖਾਂ ਦੇ, ਆ ਵੇਖੋ ਗੁਰੂ ਸਾਹਿਬਾਨਾਂ ਦੀਆਂ, ਸਿੱਖਾਂ ਦੇ ਗੁਰੂਆਂ ਦੀ ਫੋਟੋ ਨੂੰ ਅੱਗ ਲੱਗੀ, ਕਿੱਡੀ ਮਾੜੀ ਗੱਲ ਹੈ। ਪਰ ਮੇਨ ਦਰਬਾਰ ਸਾਹਿਬ ਦਾ ਰਸਤਾ ਹੈ, ਇਸ ਰਸਤੇ ਤੇ ਅੱਗ ਲਾ ਕੇ ਉਹਨਾਂ ਨੇ ਤੇ ਬਹੁਤ ਗਲਤ ਕੀਤਾ, ਕਿਉਂਕਿ ਇਸ ਰਸਤੇ ਤੋਂ ਤਕਰੀਬਨ ਸਾਰੀ ਸੰਗਤ ਅਤੇ ਹੋਰ ਵੀ ਸ਼ਹਿਰੀ ਜਿਹੜੇ ਲੋਕ ਨੇ ਉਹਨਾਂ ਲੰਘਣਾ ਹੈ। ਹਰ ਇੱਕ ਜਿਹੜਾ ਲੰਘਣ ਵਾਲਾ ਜੀਵ ਹੈ, ਉਹਦੇ ਮਨ ਵਿੱਚ ਕੀ ਇਹ ਜਿਹੜੀ ਇਹਦਾ ਮੈਸੇਜ ਜਾਊਗਾ, ਉਹਨਾਂ ਲੋਕਾਂ ਵਿੱਚ ਕੀ ਮੈਸੇਜ ਆਣਾ ਏ,
ਤਾਂ ਆਪਾਂ ਬਿਲਕੁਲ ਤੁਹਾਡੇ ਕੋਲ ਵੀ ਆਉਂਦੇ, ਪਹਿਲਾਂ ਅਸੀਂ ਪੁਲਿਸ ਅਧਿਕਾਰੀਆਂ ਨਾਲ ਗੱਲ ਕਰ ਲਈਏ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਸਰ, ਇੱਥੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਕਿਹਦੀ ਦੁਕਾਨ ਸੀਗੀ, ਕਿਹਨੇ ਇੱਥੇ ਆ ਕੇ ਜਿਹੜੇ ਮਹਾਰਾਜ ਦਾ ਸਰੂਪ ਇੱਥੇ ਅਗਨ ਭੇਟ ਕੀਤਾ?
ਜੀ ਪਹੁੰਚੇ ਹਾਂ ਜਸਟ, ਜੀ ਦੇਖਦੇ ਹਾਂ ਸਰ।
ਤਾਂ ਇਹ ਦੇਖ ਸਕਦੇ ਹੋ ਕਿ ਅਧਿਕਾਰੀਆਂ ਦਾ ਕਹਿਣਾ ਹਜੇ ਜਸਟ ਪਹੁੰਚੇ ਆ, ਲੇਕਿਨ ਕਿੰਨੀ ਮਾੜੀ ਗੱਲ ਆ ਕਿ ਗੁਰੂ ਘਰ ਦੇ ਨੇੜੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜੇ ਹੀ ਬਿਲਕੁਲ ਜੋ ਮਹਾਰਾਜ ਜੀ ਦੇ ਜੋ ਸਰੂਪ ਨੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਕਿਸੇ ਇੱਕ ਵਿਅਕਤੀ ਵੱਲੋਂ ਕੀਤਾ ਗਿਆ। ਹਾਲੇ ਜਿਹੜੀ ਜਾਂਚ ਜਾਰੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਲੇਕਿਨ ਇਹ ਜੋ ਰਾਹਗੀਰ ਨੇ ਉਹ ਵੀ ਇੱਥੇ ਮੌਜੂਦ ਨੇ। ਕਿਹਦੀ ਦੁਕਾਨ ਸੀ ਜੀ? ਇਸੇ ਦੁਕਾਨ ਤੇ ਸੀ?
ਇਹ ਮਹਾਰਾਜ ਇੱਥੇ ਕੱਲ੍ਹ ਵਿਹਲੇ ਕੀਤੀ ਦੁਕਾਨ, ਲੰਘਦੇ ਆਪਾਂ ਵੇਖਿਆ ਸੀ, ਕੱਲ੍ਹ ਵਿਹਲੇ ਕਰਨ ਦੇ, ਆਪਣਾ ਫਰੇਮ ਫਰੂਮ ਕੱਢਣ ਦੇ ਸੀ ਬਾਹਰ। ਹਾਂਜੀ।
ਮਤਲਬ ਇਸੇ ਦੁਕਾਨ ਚੋਂ ਸਮਾਨ ਨਿਕਲਿਆ?
ਹਾਂਜੀ ਹਾਂਜੀ, ਐਸੇ ਦੁਕਾਨ ਤੋਂ ਨਿਕਲਿਆ ਭਾਜੀ। ਹਾਂਜੀ।
ਕੌਣ ਨੇ ਉਹ ਜਿਹੜੇ ਵਿਅਕਤੀ ਜਿਨ੍ਹਾਂ ਵੱਲੋਂ ਕੱਢੇ ਗਏ?
ਜਿਹੜੀ ਮੈਂ ਨਿਕਲਣ ਡਿਆ ਇੱਧਰੋਂ, ਮੈਂ ਉਹ ਸਾਹਮਣੇ ਹੋਟਲ ਕੰਮ ਕਰਦਾ ਵਾਂ, ਰੋਇਲ ਹੈਰੀਟੇਜ, ਤੇ ਸਮਾਨ ਲੈਣ ਆਇਆ ਹਾਂ ਮੈਂ, ਉਦੋਂ ਵੇਖਿਆ ਸੀ ਉਹ ਕੱਢਣ ਦੇ ਸੀ ਸਮਾਨ ਸਮੂਨ, ਫਰੇਮ ਕੱਢਣ ਦੇ ਸੀ ਉਹਨਾਂ ਦੇ। ਹਾਂਜੀ।
ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲ ਦੁਬਾਰਾ ਕਰਦੇ ਹਾਂ ਕਿ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮਹਾਰਾਜ ਜੀ ਦੇ ਸਰੂਪ ਇੱਥੋਂ ਕੱਢ ਕੇ ਉਹਨਾਂ ਨੂੰ ਇਕੱਠੇ ਕੀਤਾ ਜਾ ਰਿਹਾ ਹੈ। ਤਾਂ ਉਹ ਤੁਸੀਂ ਵੇਖ ਸਕਦੇ ਹੋ ਕਿੰਨੇ ਹੀ ਮਾੜੇ ਹਾਲਾਤ ਇੱਥੇ ਕੀਤੇ ਗਏ ਨੇ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਹੁਣੇ ਪਹੁੰਚੇ ਹਾਂ, ਤਾਂ ਲੇਕਿਨ ਹਾਲਾਤ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਦੇ ਵਿੱਚ ਮਹਾਰਾਜ ਜੀ ਦੇ ਸਰੂਪ ਸਿੱਟ ਕੇ ਉੱਤੇ ਅਗਨ ਭੇਟ ਕਰ ਦਿੱਤੇ ਜਾਣੇ, ਤਾਂ ਗੁਰੂ ਨਗਰੀ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿ ਸਕਦੇ ਹਾਂ। ਤਾਂ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ ਗੁਰੂ ਨਾਨਕ ਦੇਵ ਜੀ ਦੇ ਜੋ ਕਹਿ ਸਕਦੇ ਕਿ ਜੋ ਸਰੂਪ ਹੈ, ਗੁਰੂ ਸਾਹਿਬਾਨਾਂ ਦੇ ਸਰੂਪ ਹੈਗੇ ਨੇ, ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ। ਤਾਂ ਵਾਹਿਗੁਰੂ, ਇੱਥੇ ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਜਿੱਦਾਂ ਅਸੀਂ ਵੀ ਦੇਖ ਰਹੇ ਹਾਂ।
ਮਾੜੀ ਗੱਲ ਹੈ ਵਾਹਿਗੁਰੂ, ਇਹ ਜੋ ਵੀ ਕਿਸੇ ਨੇ ਕੀਤਾ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਇਹ ਤੁਸੀਂ ਆਪ ਜੀ ਵੇਖ ਹੀ ਰਹੇ ਹੋ।
ਤੇ ਤੁਹਾਡੇ ਵੱਲੋਂ ਹੁਣ ਪ੍ਰਸ਼ਾਸਨ ਅੱਗੇ ਕੀ ਗੱਲ ਰੱਖੀ ਜਾਊਗੀ?
ਦਿਨੋਂ ਦਿਨ ਇਹ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਜਾਣ ਬੁੱਝ ਕੇ। ਪ੍ਰਸ਼ਾਸਨ ਨੇ ਕੀ ਕਰਨਾ? ਪ੍ਰਸ਼ਾਸਨ ਨੇ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ ਜੀ। ਉਹ ਝਾੜ ਕੇ ਉਹਨਾਂ ਨੇ ਚੱਲ ਜਾਣਾ। ਵੇਖੋ ਵਿੱਚੇ ਬੀੜੀਆਂ।
ਕਿ ਕਿੰਨੀ ਮਾੜੀ ਗੱਲ ਆ ਕਿ ਮਹਾਰਾਜ ਜੀ ਦੇ ਜੋ ਗੁਰੂ ਨਾਨਕ ਦੇਵ ਜੀ ਦੀ ਜੋ ਤਸਵੀਰ ਜਿਹੜੀ ਆ ਇਸ ਕੂੜੇ ਦੇ ਢੇਰ ਦੇ ਵਿੱਚ ਸੁੱਟ ਕੇ ਤਾਂ ਬੇਅਦਬੀ ਦੀ ਇੱਕ ਮਨਸ਼ਾ ਅਧੀਨ ਜੋ ਇਸ ਅਗਨ ਭੇਟ ਕੀਤਾ ਗਿਆ। ਇੱਥੇ ਮੌਕੇ ਦੇ ਉੱਤੇ ਜੋ ਪੁਲਿਸ ਵੀ ਪਹੁੰਚੀ ਹੋਈ ਆ, ਲੇਕਿਨ ਜੋ ਇਲਾਕੇ ਨਿਵਾਸੀ ਹੈਗੇ ਨੇ ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਦੁਕਾਨ ਦੇ ਵਿੱਚ, ਇੱਥੇ ਨੇੜੇ ਦੁਕਾਨ ਹੈ, ਉਸ ਦੁਕਾਨਦਾਰ ਵੱਲੋਂ ਇਹ ਜਿਹੜੀ ਮਾੜੀ ਹਰਕਤ ਕੀਤੀ ਗਈ ਹੈ। ਲੇਕਿਨ ਇਹ ਦੇਖ ਸਕਦੇ ਹੋ ਕਿ ਜੋ ਇੱਥੇ Nihang Singh ਫੌਜਾਂ ਹੈਗੀਆਂ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਹੈ। ਤਾਂ ਉਹ ਤੁਸੀਂ ਵੇਖ ਸਕਦੇ ਹੋ, ਇੱਕ ਤਰਫਾ ਪ੍ਰਸ਼ਾਸਨ ਤਾਂ ਇੱਕ ਤਰਫਾ ਗੁਰੂ ਦੀਆਂ ਲਾਡਲੀਆਂ ਫੌਜਾਂ। ਤਾਂ ਇੱਕ ਦੁਕਾਨਦਾਰ ਵੱਲੋਂ ਮਾੜੀ ਹਰਕਤ ਕੀਤੀ ਜਾਣੀ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਮਾੜੀ ਘਟਨਾ ਕਹਿ ਸਕਦੇ ਹਾਂ। ਗੁਰੂ ਨਗਰੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਇੱਥੇ ਮਹਾਰਾਜ ਜੀ ਦੇ ਸਰੂਪ ਨੂੰ ਅਗਨ ਭੇਟ ਕੀਤਾ ਗਿਆ, ਕਿਤੇ ਨਾ ਕਿਤੇ ਗੁਰੂ ਨਗਰੀ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਐਚਓ ਸਾਹਿਬਾਨ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਕਾਰਵਾਈ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਤਾਂ ਦੇਖ ਸਕਦੇ ਹੋ ਸਤਿਕਾਰਯੋਗ ਕਿਸ ਤਰ੍ਹਾਂ ਦੇ ਨਾਲ ਜੋ ਇੱਕ ਕੱਪੜਾ ਲੈ ਕੇ ਤਾਂ ਇੱਥੇ ਹੁਣ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੋਂ ਉਠਾਏ ਜਾਣਗੇ। ਤਾਂ ਇਹ ਗੱਲ ਕਰਦੇ ਹਾਂ ਤਾਂ ਕੀ ਹਜੇ ਤੱਕ ਕੀ ਸਾਹਮਣੇ ਆਇਆ ਜੀ, ਕੁਝ ਪਤਾ ਲੱਗਾ?
ਹਾਂਜੀ, ਨਹੀਂ, ਅਜੇ ਕੋਈ ਪਤਾ ਨਹੀਂ ਲੱਗਾ ਜੀ।
ਤਾਂ ਕਿੰਨੇ ਕੁ ਸਰੂਪ ਇੱਥੇ ਸਭ ਤੋਂ ਜ਼ਿਆਦਾ ਜੇ ਕਹਿ ਲਈਏ ਕਿ ਤਸਵੀਰਾਂ ਕਿੰਨੀਆਂ ਕੁ ਹੈਗੀਆਂ
ਕੋਈ ਗਿਣਤੀ ਨਹੀਂ ਜੀ ਇਹਦੀ, ਗਿਣਤੀ ਕੋਈ ਨਹੀਂ ਗੀ। ਹਾਂਜੀ, ਅਸੀਂ ਤੇ ਪੰਡਾਂ ਨਾਲ ਕਹਾਂਗੇ ਵੀ ਦੋ ਤਿੰਨ ਪੰਡਾਂ ਹੋਣਗੀਆਂ ਜਿਹੜੀ ਸੜ ਗਈਆਂ ਵਾ ਤੇ ਕੁਝ ਵਿੱਚੋਂ ਬਚ ਗਏ ਆ, ਤਸਵੀਰਾਂ ਬਚ ਗਈਆਂ ਵਾ। ਹਾਂਜੀ ਹਾਂਜੀ।
ਤਾਂ ਮਨਸ਼ਾ ਕੀ ਜਾਪਦੀ ਆ ਕਿ?
ਨਹੀਂ, ਇਹ ਬੇਅਦਬੀ ਦੀ ਮਨਸ਼ਾ ਜੀ। ਇੱਕ ਮਤਲਬ ਸਿੱਖ ਕੌਮ ਨੂੰ ਭੜਕਾਉਣ ਦੀ ਇਹ ਸਾਜ਼ਿਸ਼ ਆ ਵੀ ਕਿਉਂਕਿ ਮੇਨ ਰਸਤਾ ਦਰਬਾਰ ਸਾਹਿਬ ਦਾ ਹੀ, ਇਸ ਤੋਂ ਸਿੱਟਾ ਸਿੱਧ ਹੁੰਦਾ, ਇਹ ਗੱਲ ਸਿੱਧ ਹੁੰਦੀ ਆ ਵੀ ਇਹ ਜਾਣਬੁੱਝ ਕੇ ਕੰਮ ਕੀਤਾ ਗਿਆ। ਇਹ ਕੰਮ ਜਿਹੜਾ ਕੀਤਾ ਗਿਆ, ਜਾਣਬੁੱਝ ਕੇ ਕੀਤਾ ਗਿਆ ਵਾ। ਹਾਂਜੀ ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾਏਗੀ, ਕਿੱਦਾਂ ਦੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਕਰੇ ਇਹਨਾਂ ਤੇ?
ਪੰਜਾਬ ਪੁਲਿਸ ਤੇ ਇਹਨਾਂ ਦਾ ਪਰਚਾ ਦਰਜ ਕਰੇ, ਠੀਕ ਹੈ ਜੀ, ਔਰ ਜਿਹੜਾ ਨਿਕਲਦਾ ਦੁਕਾਨਦਾਰ, ਉਹਦਾ ਕਾਰੋਬਾਰ ਬੰਦ ਹੋਣਾ ਚਾਹੀਦਾ।
ਜਿਹੜੇ ਲੋਕ ਨੇ ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਦਾ ਕਹਿਣਾ ਕਿ ਇੱਕ ਲਾਗੇ ਦੁਕਾਨ ਆ, ਉਸ ਦੇ ਵਿੱਚੋਂ ਖਾਲੀ ਸਮਾਨ ਕੀਤਾ ਜਾ ਰਿਹਾ ਸੀਗਾ ਤੇ ਉਹਨਾਂ ਦਾ ਕਹਿਣਾ ਕਿ ਉਸ ਦੁਕਾਨ ਚੋਂ ਕੱਢ ਕੇ ਜਿਹੜਾ ਜੋ ਤਸਵੀਰਾਂ ਇੱਥੇ ਰੱਖੀਆਂ ਗਈਆਂ।
ਤੇ ਆਪਾਂ ਉਹ ਦੁਕਾਨ ਨੂੰ ਪੁੱਛ ਲੈਂਦੇ ਆ, ਜਿਹੜਾ ਉਹ ਦੁਕਾਨਦਾਰ ਆ ਉਹਨੂੰ ਪੁੱਛ ਲੈਂਦੇ ਆਪਾਂ।
ਕਿਉਂਕਿ ਇੱਥੇ ਕਿਹਾ ਜਾ ਰਿਹਾ ਜਿਹੜੀ ਦੁਕਾਨ ਹੈ ਖਾਲੀ ਕਰਾਈ ਗਈ ਹੈ।
ਠੀਕ ਹੈ ਜੀ, ਫਿਰ ਪੱਕਾ ਹੋ ਗਿਆ, ਕਲੀਅਰ ਹੋ ਗਿਆ ਵੀ ਉਹਨੇ ਕੀਤਾ ਵਾ। ਜੇ ਉਹਨੇ ਕੀਤਾ ਵਾ ਤੇ ਪ੍ਰਸ਼ਾਸਨ ਆਪਣੇ ਕੋਲ ਖੜਾ ਵਾ, ਆਪਾਂ ਕਾਰਵਾਈ ਕਰਾਵਾਂਗੇ ਉਹਦੇ ਤੇ।
ਮੰਗ ਕਰੋ ਕਿ ਪੂਰੀ ਕਾਰਵਾਈ?
ਨਹੀਂ, ਕਰਾਵਾਂਗੇ ਕਿ ਮੰਗਾਂ ਦੀ ਕਰਨੀ ਆ, ਕਰਾਵਾਂਗੇ ਕੋਲ ਖਲੋ ਕੇ। ਆਹੋ।
ਤਾਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੇ ਇਹ ਕੀ ਹੱਥ 'ਚ?
ਇਹ ਮੇਰੇ ਹਿਸਾਬ ਨਾਲ ਕੋਈ ਹਿੰਦੂ ਧਰਮ ਨਾਲ ਰਿਲੇਟਡ ਆ, ਕੋਈ ਲਿਖਿਆ ਮੰਤਰ ਕੋਈ। ਹਾਂਜੀ ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਜੋ ਮੌਕੇ ਤੇ ਪਹੁੰਚਿਆ ਹੈ, ਲੇਕਿਨ ਜੋ ਗੁਰਸਿੱਖ ਫੌਜਾਂ ਹੈਗੀਆਂ ਨੇ, Nihang Singh ਫੌਜਾਂ ਨੇ, ਉਹਨਾਂ ਵੱਲੋਂ ਲਗਾਤਾਰ ਇਸ ਜਗ੍ਹਾ ਤੇ ਪਹੁੰਚ ਕੇ ਇੱਥੇ ਜਿਹੜੀ ਜਿੰਨਾ ਵੀ ਮਹਾਰਾਜ ਜੀ ਦੇ ਸਰੂਪ ਸੀਗੇ ਜੋ ਅਗਨ ਭੇਟ ਹੋਏ, ਉਹਨਾਂ ਨੂੰ ਇਕੱਠੇ ਕਰ ਜੋ ਮਰਿਆਦਾ ਅਨੁਸਾਰ ਲੈ ਕੇ ਜਾਇਆ ਜਾਣਾ ਹੈ। ਤਾਂ ਸਰ, ਕਾਰਵਾਈ ਕਿੱਦਾਂ ਦੀ ਬਣਦੀ, ਕੌਣ ਸੀਗਾ, ਹਾਲੇ ਤੱਕ ਕੋਈ ਵੈਰੀਫਾਈ ਹੋਇਆ?
ਬਿਲਕੁਲ ਤਸਦੀਕ ਕਰ ਰਹੇ ਹਾਂ। ਪਹਿਲਾਂ ਤਾਂ ਜਿਹੜੀ ਮਰਿਆਦਾ ਅਨੁਸਾਰ ਜਿਹੜਾ ਆ ਇਸ ਚੀਜ਼ ਨੂੰ ਪਹਿਲਾਂ ਆਪਾਂ ਉਹ ਜਿਹੜੇ Nihang Singh ਤੇ ਨਾਲ ਜਿਹੜੇ ਸਾਡੇ ਸਾਬ ਸੂਰਤ ਜਿਹੜੇ ਹੋਰ ਜਿਹੜੇ ਜਵਾਨ ਉਹ ਕਰ ਰਹੇ ਆ। ਉਸ ਤੋਂ ਬਾਅਦ ਜਲਦੀ ਜੋ ਵੀ ਜਿਸ ਨੇ ਮਾੜਾ ਕੰਮ ਕੀਤਾ ਆ, ਟਰੇਸ ਕਰਕੇ ਜਿਹੜਾ ਮੁਕੱਦਮਾ ਦਰਜ ਕਰਕੇ ਟਰੇਸ ਕਰਕੇ ਕਾਰਵਾਈ ਕਾਨੂੰਨ ਅਨੁਸਾਰ ਜਿਹੜੀ ਕੀਤੀ ਜਾਵੇਗੀ ਜੀ।
ਤਾਂ ਇਹ ਕਿਹੜਾ ਰਸਤਾ ਹੈਗਾ? ਗੁਰੂ ਘਰ ਨੂੰ ਜਾਂਦਾ ਰਸਤਾ ਹੈਗਾ ਬਿਲਕੁਲ?
ਇਹ ਜੀ ਬਿਲਕੁਲ ਉਧਰੋਂ ਰਸਤਾ ਆ ਰਿਹਾ ਜੀ, ਘਿਓ ਮੰਡੀ ਤੋਂ ਤੰਦੂਰਾਂ ਵਾਲੇ ਚੌਂਕ ਨੂੰ ਜਿਹੜਾ ਰਸਤਾ ਜਾਂਦਾ, ਉਹਦੇ ਸਾਈਡ ਰੋਡ ਹੈ ਜੀ, ਲਿੰਕ ਰੋਡ।
ਤਾਂ ਕੀ ਮਨਸ਼ਾ ਜਾਪਦੀ ਹੈ ਜਿਸ ਤਰ੍ਹਾਂ ਦੇ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੇ?
ਅਜੇ ਫਿਲਹਾਲ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗਾ। ਇਸ ਚੀਜ਼ ਨੂੰ ਘੋਖ ਕੇ ਜਿਹੜੀ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਜਾਵੇਗੀ ਜੀ।
ਸੀਸੀਟੀਵੀ ਜਾਂਚੇ ਜਾਣਗੇ, ਵੇਖੇ ਜਾਣਗੇ?
ਬਿਲਕੁਲ ਸਾਰੀ ਪ੍ਰੋਪਰ ਜਾਂਚ ਹੋਏਗੀ ਜੀ, ਸਾਰੀ ਗੱਲ ਜਿਹੜੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਏਗੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਜੋ Nihang Singh ਫੌਜਾਂ ਉਹਨਾਂ ਵੱਲੋਂ ਆਵਾਜ਼ ਉਠਾਈ ਗਈ ਹੈ, ਕਿਉਂਕਿ ਬਹੁਤ ਹੀ ਮਾੜੀ ਘਟਨਾ ਗੁਰੂ ਨਗਰੀ ਦੇ ਵਿੱਚ ਹੁੰਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਬੇਅਦਬੀ ਇੱਕ ਤਰ੍ਹਾਂ ਦੀ ਕੀਤੀ ਜਾਂਦੀ ਹੈ। ਮਹਾਰਾਜ ਜੀ ਦੇ ਸਰੂਪ, ਫੋਟੋਜ਼ ਕਹਿ ਸਕਦੇ ਹਾਂ ਕਿ ਜੋ ਇਸ ਜਗ੍ਹਾ ਤੇ ਕੂੜੇ 'ਚ ਸਿੱਟ ਕੇ ਅਗਨ ਭੇਟ ਕੀਤੇ ਜਾਂਦੇ ਨੇ। ਬਹੁਤ ਹੀ ਮਾੜੀ ਘਟਨਾ ਕਹਿ ਸਕਦੇ ਹਾਂ ਕਿ ਇੱਥੇ ਹੋਈ ਹੈ। ਤਾਂ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਘੋਖ ਕਰ ਰਹੇ ਆ, ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ, ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਰਸਤਾ ਜਾਂਦਾ, ਉਸ ਰਸਤੇ ਦੇ ਉੱਤੇ ਮੌਜੂਦ ਆ। ਦੱਸ ਦਈਏ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸੜਕ ਉੱਤੇ ਹੀ ਮਹਾਰਾਜ ਜੀ ਦੇ ਜੋ ਕਹਿ ਸਕਦੇ ਕਿ ਜਿਹੜੀਆਂ ਫੋਟੋਆਂ, ਉਸ ਨੂੰ ਜਿਹੜਾ ਸਰੂਪ ਨੂੰ ਜਿਹੜਾ ਅੱਗ ਜਿਹੜੀ ਇੱਥੇ ਅਗਨ ਭੇਟ ਕੀਤੇ ਗਏ ਨੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ Nihang Singh ਫੌਜਾਂ ਜੋ ਇੱਥੇ ਮੌਕੇ ਦੇ ਉੱਤੇ ਪਹੁੰਚੀਆਂ ਹੋਈਆਂ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਬੇਅਦਬੀ ਜਿਹੜੀ ਹੈ ਗੁਰੂ ਨਗਰੀ ਵਿਖੇ ਹੋਈ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਇਹ ਬਹੁਤ ਹੀ ਕਹਿ ਸਕਦੇ ਹਾਂ ਕਿ ਮਾੜੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਜੋ ਮਹਾਰਾਜ ਜੀ ਦੇ ਜੋ ਫੋਟੋਆਂ ਨੂੰ, ਸਰੂਪ ਨੂੰ ਜਿਹੜਾ ਇੱਥੇ ਅਗਨ ਭੇਟ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਇਹ ਇੱਕ ਬੜੀ ਵੱਡੀ ਕੁਤਾਹੀ ਆ ਵੀ ਜਿਹੜੇ ਦੁਕਾਨਦਾਰ ਕਮਾਈ ਖਾਂਦੇ ਨੇ ਗੁਰੂ ਦੀਆਂ ਤਸਵੀਰਾਂ ਵੇਚ ਕੇ ਜਾਂ ਗੁਰੂ ਦੇ ਹੋਰ ਦੇ ਸ਼ਸਤਰ ਵੇਚ ਕੇ, ਕਕਾਰ ਵੇਚ ਕੇ, ਇਹ ਕੰਮ ਉਹਨਾਂ ਦੁਕਾਨਦਾਰਾਂ ਦਾ ਹੀ ਆ। ਬਹੁਤ ਭਾਰੀ ਗਿਣਤੀ 'ਚ ਇਹ ਮਤਲਬ ਕਿ ਫੋਟੋਆਂ ਨੇ, ਇਹ ਤੇ ਸੜ ਕੇ ਕੁਝ ਥੋੜ੍ਹੀਆਂ ਰਹਿ ਗਈਆਂ ਨੇ ਤੇ ਮਤਲਬ ਕਿ ਬਹੁਤ ਜ਼ਿਆਦਾ ਇਹ ਵੱਡੀ ਬੇਅਦਬੀ ਕੀਤੀ ਗਈ ਆ ਤੇ ਕੀਤੀ ਦੁਕਾਨਦਾਰਾਂ ਨੇ ਆ। ਹੁਣ ਅਸੀਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਜਿਹੜੇ ਮਤਲਬ ਕਿ ਬੜੇ ਪਿਆਰ ਦੇ ਨਾਲ ਇੱਥੋਂ ਜਿਹੜਾ ਇਹਨਾਂ ਦਾ ਲਿਜਾ ਕਰਕੇ ਤੇ ਇਹਨਾਂ ਦਾ ਅਦਬ ਸਹਿਤ ਸਤਿਕਾਰ ਹੋਵੇ ਔਰ ਉਹ ਬੰਦੇ ਲੱਭੇ ਜਾਣ ਜਿਨ੍ਹਾਂ ਨੇ ਇਹ ਕਾਰਜ ਕੀਤਾ ਵਾ ਔਰ ਉਹਨਾਂ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ। ਹੋਰ ਧਰਮਾਂ ਨਾਲ ਕਿਸੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ, ਸਿੱਖਾਂ ਨਾਲ ਹੀ ਇਹ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸੋ ਮੈਂ ਬੇਨਤੀ ਕਰਦਾ ਵੀ ਪ੍ਰਸ਼ਾਸਨ ਤੇ ਬੜਾ ਕਾਹਲਾ ਵਾ ਵੀ ਛੇਤੀ ਨਾਲ ਹੁਣ ਵਲੇਟ ਕੇ ਤੇ ਲੈ ਜਾਈਏ ਇਹਨਾਂ ਨੂੰ, ਵੀ ਗੱਲ ਨਿਬੜੇ, ਰੌਲਾ ਨਾ ਹੀ ਪਵੇ। ਪਰ ਵੇਖੋ ਜੀ, ਇਹ ਕਿੱਡੀ ਵੱਡੀ ਕੁਤਾਹੀ ਹੈ ਤੇ ਕੀਤੀ ਦੁਕਾਨਾਂ ਵਾਲਿਆਂ ਨੇ ਆ। ਇਹ ਡਿਊਟੀ ਪ੍ਰਸ਼ਾਸਨ ਦੀ ਬਣਦੀ ਆ ਵੀ ਇਹ ਤਫਤੀਸ਼ ਕਰਨ, ਲੱਭਣ ਵੀ ਇਹ ਕਿਹੜੇ ਵਿਅਕਤੀ ਦਾ ਕੰਮ ਆ, ਕਿਉਂਕਿ ਇੱਕ ਵੱਡੀ ਜਿਹੜੀ ਮਤਲਬ ਕਿ ਕੰਪਨੀ ਉਹਦਾ ਕੰਮ ਹੈ, ਕਿਸੇ ਛੋਟੇ ਬੰਦੇ ਦਾ ਕੰਮ ਨਹੀਂਗਾ। ਤੇ ਬਹੁਤ ਜ਼ਿਆਦਾ ਇਹ ਵੱਡਾ ਕੁਤਾਹੀ ਕੀਤੀ ਗਈ ਆ, ਬੇਅਦਬੀ ਬੜੀ ਬੜੀ ਵੱਡੀ ਆ ਇਹ।
ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸੜਕ ਦੇ ਉੱਤੇ ਉਹ ਵੀ ਗੁਰੂ ਘਰ ਨੂੰ ਜਾਂਦਾ ਰਸਤਾ ਹੈਗਾ ਜੀ, ਸੰਗਤ ਦੇਸ਼ ਵਿਦੇਸ਼ ਤੋਂ ਜੋ ਪਹੁੰਚਦੀ ਹੈ, ਇਸੇ ਰਾਹ ਥਾਣੀ ਜਿਹੜਾ ਗੁਰੂ ਘਰ ਨੂੰ ਜਾਂਦੀ ਹੈ, ਤਾਂ ਕੀ ਲੱਗਦਾ ਕਿ ਕੀ ਮਨਸ਼ਾ ਜਾਪਦੀ ਹੈ ਇਸ ਤਰ੍ਹਾਂ ਮਹਾਰਾਜ ਜੀ ਦੇ ਜੋ ਸਰੂਪ ਜਿਹੜੇ ਅਗਨ ਭੇਟ ਕੀਤੇ?
ਇਹ ਜਿਹੜਾ ਇੱਥੇ ਕੀਤਾ ਗਿਆ ਵਾ, ਇਹ ਤੇ ਵੇਖੋ ਜੀ ਇੱਕ ਬੜਾ ਗਲਤ ਮੈਸੇਜ ਜਾਊਗਾ ਹੁਣ ਸਿੱਖਾਂ ਨੂੰ ਤੇ ਸ਼ਾਇਦ ਨਾ ਪਤਾ ਹੋਵੇ, ਇੱਥੇ ਹੁਣੇ ਹੀ ਸਾਡੇ ਕੋਲ ਨਾ ਕੋਈ ਬਾਹਰੋਂ ਆਏ ਸੀ ਭਰਾ, ਪ੍ਰਵਾਸੀ ਜਿਹਨਾਂ ਨੂੰ ਕਹਿੰਦੇ ਨੇ ਆਪਾਂ, ਤੇ ਉਹ ਕਹਿ ਰਹੇ ਸਨ ਕਿ ਸਿੱਖਾਂ ਦੇ ਆ ਵੇਖੋ ਗੁਰੂ ਸਾਹਿਬਾਨਾਂ ਦੀਆਂ, ਸਿੱਖਾਂ ਦੇ ਗੁਰੂਆਂ ਦੀ ਫੋਟੋ ਨੂੰ ਅੱਗ ਲੱਗੀ, ਕਿੱਡੀ ਮਾੜੀ ਗੱਲ ਹੈ। ਮੇਨ ਦਰਬਾਰ ਸਾਹਿਬ ਦਾ ਰਸਤਾ ਹੈ, ਇਸ ਰਸਤੇ ਤੇ ਅੱਗ ਲਾ ਕੇ ਇਹਨਾਂ ਨੇ ਤੇ ਬਹੁਤ ਗਲਤ ਕੀਤਾ, ਕਿਉਂਕਿ ਇਸ ਰਸਤੇ ਤੋਂ ਤਕਰੀਬਨ ਸਾਰੀ ਸੰਗਤ ਅਤੇ ਹੋਰ ਵੀ ਸ਼ਹਿਰੀ ਜਿਹੜੇ ਲੋਕ ਨੇ ਉਹਨਾਂ ਲੰਘਣਾ ਹੈ। ਹਰ ਇੱਕ ਜਿਹੜਾ ਲੰਘਣ ਵਾਲਾ ਜੀਵ ਹੈ ਉਹਦੇ ਮਨ ਵਿੱਚ ਕੀ ਇਹ ਜਿਹੜੀ ਇਹਦਾ ਮੈਸੇਜ ਜਾਊਗਾ, ਉਹਨਾਂ ਲੋਕਾਂ ਵਿੱਚ ਕੀ ਮੈਸੇਜ ਆਣਾ ਏ?
ਤਾਂ ਆਪਾਂ ਬਿਲਕੁਲ ਤੁਹਾਡੇ ਕੋਲ ਵੀ ਆਨੇ, ਪਹਿਲਾਂ ਅਸੀਂ ਪੁਲਿਸ ਅਧਿਕਾਰੀਆਂ ਨਾਲ ਗੱਲ ਕਰ ਲਈਏ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਸਰ, ਇੱਥੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਕਿਹਦੀ ਦੁਕਾਨ ਸੀਗੀ, ਕਿਹਨੇ ਇੱਥੇ ਆ ਕੇ ਜਿਹੜੇ ਮਹਾਰਾਜ ਦਾ ਸਰੂਪ ਇੱਥੇ ਅਗਨ ਭੇਟ ਕੀਤਾ?
ਅਜੇ ਪਹੁੰਚੇ ਜਸਟ, ਅਜੇ ਦੇਖਦੇ ਹਾਂ ਸਰ।
ਤਾਂ ਇਹ ਦੇਖ ਸਕਦੇ ਹੋ ਕਿ ਅਧਿਕਾਰੀਆਂ ਦਾ ਕਹਿਣਾ ਹਜੇ ਜਸਟ ਪਹੁੰਚੇ ਆ, ਲੇਕਿਨ ਕਿੰਨੀ ਮਾੜੀ ਗੱਲ ਆ ਕਿ ਗੁਰੂ ਘਰ ਦੇ ਨੇੜੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜੇ ਹੀ ਬਿਲਕੁਲ ਜੋ ਮਹਾਰਾਜ ਜੀ ਦੇ ਜੋ ਸਰੂਪ ਨੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਕਿਸੇ ਇੱਕ ਵਿਅਕਤੀ ਵੱਲੋਂ ਕੀਤਾ ਗਿਆ। ਹਾਲੇ ਜਿਹੜੀ ਜਾਂਚ ਜਾਰੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਲੇਕਿਨ ਇਹ ਜੋ ਰਾਹਗੀਰ ਨੇ ਉਹ ਵੀ ਇੱਥੇ ਮੌਜੂਦ ਨੇ। ਕਿਹਦੀ ਦੁਕਾਨ ਸੀ ਜੀ? ਇਸੇ ਦੁਕਾਨ ਤੇ ਸੀ?
ਇਹ ਮਹਾਰਾਜ ਇੱਥੇ ਕੱਲ੍ਹ ਵਿਹਲੇ ਕੀਤੀ ਦੁਕਾਨ, ਲੰਘਦੇ ਆਪਾਂ ਵੇਖਿਆ ਸੀ, ਕੱਲ੍ਹ ਵਿਹਲੇ ਕਰਨੇ ਆਪਣਾ ਫਰੇਮ ਫਰੂਮ ਕੱਢਣ ਦੇ ਸੀ ਬਾਹਰ। ਹਾਂਜੀ।
ਮਤਲਬ ਇਸੇ ਦੁਕਾਨ ਚੋਂ ਸਮਾਨ ਨਿਕਲਿਆ?
ਹਾਂਜੀ ਹਾਂਜੀ, ਐਸੇ ਦੁਕਾਨ ਤੋਂ ਨਿਕਲਿਆ ਭਾਜੀ। ਹਾਂਜੀ।
ਕੌਣ ਨੇ ਉਹ ਜਿਹੜੇ ਵਿਅਕਤੀ ਜਿਨ੍ਹਾਂ ਵੱਲੋਂ ਕੱਢਿਆ ਗਿਆ ਕੁਝ?
ਕਿਹੜੀ ਮੈਂ ਨਿਕਲਣ ਆ ਇੱਧਰੋਂ, ਮੈਂ ਉਹ ਸਾਹਮਣੇ ਹੋਟਲ ਕੰਮ ਕਰਦਾ ਵਾਂ, ਰੋਇਲ ਹੈਰੀਟੇਜ, ਤੇ ਸਮਾਨ ਲੈਣ ਆਇਆ ਹਾਂ ਮੈਂ, ਉਦੋਂ ਵੇਖਿਆ ਸੀ ਉਹ ਕੱਢਣ ਦੇ ਸੀ ਸਮਾਨ ਸਮੂਨ, ਫਰੇਮ ਕੱਢਣ ਦੇ ਸੀ ਉਹਨਾਂ ਦੇ। ਹਾਂਜੀ।
ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲ ਦੁਬਾਰਾ ਕਰਦੇ ਹਾਂ ਕਿ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮਹਾਰਾਜ ਜੀ ਦੇ ਸਰੂਪ ਇੱਥੋਂ ਕੱਢ ਕੇ ਉਹਨਾਂ ਨੂੰ ਇਕੱਠੇ ਕੀਤਾ ਜਾ ਰਿਹਾ ਹੈ। ਤਾਂ ਉਹ ਤੁਸੀਂ ਵੇਖ ਸਕਦੇ ਹੋ ਕਿੰਨੇ ਹੀ ਮਾੜੇ ਹਾਲਾਤ ਇੱਥੇ ਕੀਤੇ ਗਏ ਨੇ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਹੁਣੇ ਪਹੁੰਚੇ ਹਾਂ, ਤਾਂ ਲੇਕਿਨ ਹਾਲਾਤ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਦੇ ਵਿੱਚ ਮਹਾਰਾਜ ਜੀ ਦੇ ਸਰੂਪ ਸਿੱਟ ਕੇ ਉੱਤੇ ਅਗਨ ਭੇਟ ਕਰ ਦਿੱਤੇ ਜਾਣੇ, ਤਾਂ ਗੁਰੂ ਨਗਰੀ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿ ਸਕਦੇ ਹਾਂ। ਤਾਂ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ ਗੁਰੂ ਨਾਨਕ ਦੇਵ ਜੀ ਦੇ ਜੋ ਕਹਿ ਸਕਦੇ ਕਿ ਜੋ ਸਰੂਪ ਹੈ, ਗੁਰੂ ਸਾਹਿਬਾਨਾਂ ਦੇ ਸਰੂਪ ਹੈਗੇ ਨੇ, ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ। ਤਾਂ ਵਾਹਿਗੁਰੂ, ਇੱਥੇ ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਜਿੱਦਾਂ ਅਸੀਂ ਵੀ ਦੇਖ ਰਹੇ ਹਾਂ।
ਮਾੜੀ ਗੱਲ ਹੈ ਵਾਹਿਗੁਰੂ, ਇਹ ਜੋ ਵੀ ਕਿਸੇ ਨੇ ਕੀਤਾ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਇਹ ਤੁਸੀਂ ਆਪ ਜੀ ਵੇਖ ਹੀ ਰਹੇ ਹੋ।
ਤੇ ਤੁਹਾਡੇ ਵੱਲੋਂ ਹੁਣ ਪ੍ਰਸ਼ਾਸਨ ਅੱਗੇ ਕੀ ਗੱਲ ਰੱਖੀ ਜਾਊਗੀ?
ਦਿਨੋਂ ਦਿਨ ਇਹ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਜਾਣ ਬੁੱਝ ਕੇ।
ਪ੍ਰਸ਼ਾਸਨ ਨੇ ਕੀ ਕਰਨਾ? ਪ੍ਰਸ਼ਾਸਨ ਨੇ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ ਜੀ। ਉਹ ਝਾੜ ਕੇ ਉਹਨਾਂ ਨੇ ਚੱਲ ਜਾਣਾ। ਵੇਖੋ ਵਿੱਚੇ ਬੀੜੀਆਂ।
ਦੇਖ ਸਕਦੇ ਹੋ ਕਿ ਕਿੰਨੀ ਮਾੜੀ ਗੱਲ ਹੈ ਕਿ ਮਹਾਰਾਜ ਜੀ ਦੇ ਜੋ ਗੁਰੂ ਨਾਨਕ ਦੇਵ ਜੀ ਦੀ ਜੋ ਤਸਵੀਰ ਜਿਹੜੀ ਆ ਇਸ ਕੂੜੇ ਦੇ ਢੇਰ ਦੇ ਵਿੱਚ ਸੁੱਟ ਕੇ ਤਾਂ ਬੇਅਦਬੀ ਦੀ ਇੱਕ ਮਨਸ਼ਾ ਅਧੀਨ ਜੋ ਇਸ ਅਗਨ ਭੇਟ ਕੀਤਾ ਗਿਆ। ਇੱਥੇ ਮੌਕੇ ਦੇ ਉੱਤੇ ਜੋ ਪੁਲਿਸ ਵੀ ਪਹੁੰਚੀ ਹੋਈ ਆ, ਲੇਕਿਨ ਜੋ ਇਲਾਕੇ ਨਿਵਾਸੀ ਹੈਗੇ ਨੇ ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਦੁਕਾਨ ਦੇ ਵਿੱਚ, ਇੱਥੇ ਨੇੜੇ ਦੁਕਾਨ ਹੈ, ਉਸ ਦੁਕਾਨਦਾਰ ਵੱਲੋਂ ਇਹ ਜਿਹੜੀ ਮਾੜੀ ਹਰਕਤ ਕੀਤੀ ਗਈ ਆ। ਲੇਕਿਨ ਇਹ ਦੇਖ ਸਕਦੇ ਹੋ ਕਿ ਜੋ ਇੱਥੇ Nihang Singh ਫੌਜਾਂ ਹੈਗੀਆਂ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਹੈ। ਤਾਂ ਉਹ ਤੁਸੀਂ ਵੇਖ ਸਕਦੇ ਹੋ, ਇੱਕ ਤਰਫਾ ਪ੍ਰਸ਼ਾਸਨ ਤਾਂ ਇੱਕ ਤਰਫਾ ਗੁਰੂ ਦੀਆਂ ਲਾਡਲੀਆਂ ਫੌਜਾਂ, ਤਾਂ ਇੱਕ ਦੁਕਾਨਦਾਰ ਵੱਲੋਂ ਮਾੜੀ ਹਰਕਤ ਕੀਤੀ ਜਾਣੀ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਮਾੜੀ ਘਟਨਾ ਕਹਿ ਸਕਦੇ ਹਾਂ। ਗੁਰੂ ਨਗਰੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਇੱਥੇ ਮਹਾਰਾਜ ਜੀ ਦੇ ਸਰੂਪ ਨੂੰ ਅਗਨ ਭੇਟ ਕੀਤਾ ਗਿਆ, ਕਿਤੇ ਨਾ ਕਿਤੇ ਗੁਰੂ ਨਗਰੀ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਐਚਓ ਸਾਹਿਬਾਨ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਕਾਰਵਾਈ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਤਾਂ ਦੇਖ ਸਕਦੇ ਹੋ ਸਤਿਕਾਰਯੋਗ ਕਿਸ ਤਰ੍ਹਾਂ ਦੇ ਨਾਲ ਜੋ ਇੱਕ ਕੱਪੜਾ ਲੈ ਕੇ ਤਾਂ ਇੱਥੇ ਹੁਣ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੋਂ ਉਠਾਏ ਜਾਣਗੇ। ਤਾਂ ਇਹ ਗੱਲ ਕਰਦੇ ਤਾਂ ਕੀ ਹਜੇ ਤੱਕ ਕੀ ਸਾਹਮਣੇ ਆਇਆ ਜੀ, ਕੁਝ ਪਤਾ ਲੱਗਾ?
ਹਾਂਜੀ, ਨਹੀਂ, ਅਜੇ ਕੋਈ ਪਤਾ ਨਹੀਂ ਲੱਗਾ ਜੀ।
ਤਾਂ ਕਿੰਨੇ ਕੁ ਸਰੂਪ ਇੱਥੇ ਸਭ ਤੋਂ ਜ਼ਿਆਦਾ ਜੇ ਕਹਿ ਲਈਏ ਕਿ ਤਸਵੀਰਾਂ ਕਿੰਨੀਆਂ ਕੁ ਹੈਗੀਆਂ ਸੀ ਜੀ?
ਇਹ ਤਾਂ ਹੁਣ ਕੋਈ ਗਿਣਤੀ ਨਹੀਂ ਜੀ ਇਹਦੀ, ਗਿਣਤੀ ਕੋਈ ਨਹੀਂ ਗੀ।
ਜੀ,
ਹਾਂਜੀ, ਅਸੀਂ ਤੇ ਪੰਡਾਂ ਨਾਲ ਕਹਾਂਗੇ ਵੀ ਦੋ ਤਿੰਨ ਪੰਡਾਂ ਹੋਣਗੀਆਂ ਜਿਹੜੀ ਸੜ ਗਈਆਂ ਵਾ ਤੇ ਕੁਝ ਵਿੱਚੋਂ ਬਚ ਗਏ ਆ, ਤਸਵੀਰਾਂ ਬਚ ਗਈਆਂ ਵਾ। ਹਾਂਜੀ ਹਾਂਜੀ।
ਤਾਂ ਮਨਸ਼ਾ ਕੀ ਜਾਪਦੀ ਆ ਕਿ?
ਨਹੀਂ, ਇਹ ਬੇਅਦਬੀ ਦੀ ਮਨਸ਼ਾ ਜੀ, ਇੱਕ ਮਤਲਬ ਸਿੱਖ ਕੌਮ ਨੂੰ ਭੜਕਾਉਣ ਦੀ ਇਹ ਸਾਜ਼ਿਸ਼ ਆ ਵੀ ਕਿਉਂਕਿ ਮੇਨ ਰਸਤਾ ਦਰਬਾਰ ਸਾਹਿਬ ਦਾ ਹੀ, ਇਸ ਤੋਂ ਸਿੱਟਾ ਸਿੱਧ ਹੁੰਦਾ, ਇਹ ਗੱਲ ਸਿੱਧ ਹੁੰਦੀ ਆ ਵੀ ਇਹ ਜਾਣਬੁੱਝ ਕੇ ਕੰਮ ਕੀਤਾ ਗਿਆ। ਇਹ ਕੰਮ ਜਿਹੜਾ ਕੀਤਾ ਗਿਆ ਜਾਣਬੁੱਝ ਕੇ ਕੀਤਾ ਗਿਆ ਵਾ। ਹਾਂਜੀ ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾਏਗੀ, ਕਿੱਦਾਂ ਦੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਕਰੇ ਇਹਨਾਂ ਤੇ?
ਪੰਜਾਬ ਪੁਲਿਸ ਤੇ ਇਹਨਾਂ ਦੇ ਪਰਚਾ ਦਰਜ ਕਰੇ, ਠੀਕ ਹੈ ਜੀ, ਔਰ ਜਿਹੜਾ ਨਿਕਲਦਾ ਦੁਕਾਨਦਾਰ, ਉਹਦਾ ਕਾਰੋਬਾਰ ਬੰਦ ਹੋਣਾ ਚਾਹੀਦਾ।
ਜਿਹੜੇ ਲੋਕ ਨੇ ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਦਾ ਕਹਿਣਾ ਕਿ ਇੱਕ ਲਾਗੇ ਦੁਕਾਨ ਆ, ਉਸ ਦੇ ਵਿੱਚੋਂ ਖਾਲੀ ਸਮਾਨ ਕੀਤਾ ਜਾ ਰਿਹਾ ਸੀਗਾ ਤੇ ਉਹਨਾਂ ਦਾ ਕਹਿਣਾ ਕਿ ਉਸ ਦੁਕਾਨ ਚੋਂ ਕੱਢ ਕੇ ਜਿਹੜਾ ਜੋ ਤਸਵੀਰਾਂ ਇੱਥੇ ਰੱਖੀਆਂ ਗਈਆਂ।
ਤੇ ਆਪਾਂ ਉਹ ਦੁਕਾਨ ਨੂੰ ਪੁੱਛ ਲੈਂਦੇ ਆ, ਜਿਹੜਾ ਉਹ ਦੁਕਾਨਦਾਰ ਆ ਉਹਨੂੰ ਪੁੱਛ ਲੈਂਦੇ ਆਪਾਂ।
ਜੀ, ਕਿਉਂਕਿ ਇੱਥੇ ਕਿਹਾ ਜਾ ਰਿਹਾ ਜਿਹੜੀ ਦੁਕਾਨ ਹੈ ਖਾਲੀ ਕਰਾਈ ਗਈ ਹੈ ਇਸ ਦੇ ਵਿੱਚ।
ਠੀਕ ਹੈ ਜੀ, ਫਿਰ ਪੱਕਾ ਹੋ ਗਿਆ, ਕਲੀਅਰ ਹੋ ਗਿਆ ਵੀ ਉਹਨੇ ਕੀਤਾ ਵਾ। ਜੇ ਉਹਨੇ ਕੀਤਾ ਵਾ ਤੇ ਪ੍ਰਸ਼ਾਸਨ ਆਪਣੇ ਕੋਲ ਖੜਾ ਵਾ, ਆਪਾਂ ਕਾਰਵਾਈ ਕਰਾਵਾਂਗੇ ਉਹਦੇ ਤੇ।
ਮੰਗ ਕਰੋ ਕਿ ਪੂਰੀ ਕਾਰਵਾਈ ਕਰ
ਨਹੀਂ ਕਰਾਵਾਂਗੇ ਕਿ ਮੰਗਾਂ ਦੀ ਕਰਨੀ ਆ, ਕਰਾਵਾਂਗੇ ਕੋਲ ਖਲੋ ਕੇ।
ਜੀ।
ਆਹੋ,
ਤਾਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੇ ਇਹ ਕੀ ਹੱਥ 'ਚ
ਇਹ ਮੇਰੇ ਹਿਸਾਬ ਨਾਲ ਕੋਈ ਹਿੰਦੂ ਧਰਮ ਨਾਲ ਰਿਲੇਟਡ ਆ, ਕੋਈ ਲਿਖਿਆ ਮੰਤਰ ਕੋਈ। ਹਾਂਜੀ ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਜੋ ਮੌਕੇ ਤੇ ਪਹੁੰਚਿਆ ਹੈ, ਲੇਕਿਨ ਜੋ ਗੁਰਸਿੱਖ ਫੌਜਾਂ ਹੈਗੀਆਂ ਨੇ, Nihang Singh ਫੌਜਾਂ ਨੇ, ਉਹਨਾਂ ਵੱਲੋਂ ਲਗਾਤਾਰ ਇਸ ਜਗ੍ਹਾ ਤੇ ਪਹੁੰਚ ਕੇ ਇੱਥੇ ਜਿਹੜੀ ਜਿੰਨਾ ਵੀ ਮਹਾਰਾਜ ਜੀ ਦੇ ਸਰੂਪ ਸੀਗੇ ਜੋ ਅਗਨ ਭੇਟ ਹੋਏ, ਉਹਨਾਂ ਨੂੰ ਇਕੱਠੇ ਕਰ ਜੋ ਮਰਿਆਦਾ ਅਨੁਸਾਰ ਲੈ ਕੇ ਜਾਇਆ ਜਾਣਾ ਹੈ। ਤਾਂ ਸਰ, ਕਾਰਵਾਈ ਕਿੱਦਾਂ ਦੀ ਬਣਦੀ? ਕੌਣ ਸੀਗਾ, ਹਾਲੇ ਤੱਕ ਕੋਈ ਵੈਰੀਫਾਈ ਹੋਇਆ?
ਬਿਲਕੁਲ ਤਸਦੀਕ ਕਰ ਰਹੇ ਹਾਂ। ਪਹਿਲਾਂ ਤਾਂ ਜਿਹੜੀ ਮਰਿਆਦਾ ਅਨੁਸਾਰ ਜਿਹੜਾ ਆ ਇਸ ਚੀਜ਼ ਨੂੰ ਪਹਿਲਾਂ ਆਪਾਂ ਉਹ ਜਿਹੜੇ Nihang Singh ਤੇ ਨਾਲ ਜਿਹੜੇ ਸਾਡੇ ਸਾਬ ਸੂਰਤ ਜਿਹੜੇ ਹੋਰ ਜਿਹੜੇ ਜਵਾਨ ਉਹ ਕਰ ਰਹੇ ਆ। ਉਸ ਤੋਂ ਬਾਅਦ ਜਲਦੀ ਜੋ ਵੀ ਜਿਸ ਨੇ ਮਾੜਾ ਕੰਮ ਕੀਤਾ ਆ, ਟਰੇਸ ਕਰਕੇ ਜਿਹੜਾ ਮੁਕੱਦਮਾ ਦਰਜ ਕਰਕੇ ਟਰੇਸ ਕਰਕੇ ਕਾਰਵਾਈ ਕਾਨੂੰਨ ਅਨੁਸਾਰ ਜਿਹੜੀ ਕੀਤੀ ਜਾਵੇਗੀ ਜੀ।
ਤਾਂ ਇਹ ਕਿਹੜਾ ਰਸਤਾ ਹੈਗਾ? ਗੁਰੂ ਘਰ ਨੂੰ ਜਾਂਦਾ ਰਸਤਾ ਹੈਗਾ ਬਿਲਕੁਲ?
ਇਹ ਜੀ ਬਿਲਕੁਲ ਉਧਰੋਂ ਰਸਤਾ ਆ ਰਿਹਾ ਜੀ, ਘਿਓ ਮੰਡੀ ਤੋਂ ਤੰਦੂਰਾਂ ਵਾਲੇ ਚੌਂਕ ਨੂੰ ਜਿਹੜਾ ਰਸਤਾ ਜਾਂਦਾ, ਉਹਦੇ ਸਾਈਡ ਰੋਡ ਹੈ ਜੀ, ਲਿੰਕ ਰੋਡ।
ਤਾਂ ਕੀ ਮਨਸ਼ਾ ਜਾਪਦੀ ਹੈ ਜਿਸ ਤਰ੍ਹਾਂ ਦੇ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੇ?
ਅਜੇ ਫਿਲਹਾਲ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗਾ। ਇਸ ਚੀਜ਼ ਨੂੰ ਘੋਖ ਕੇ ਜਿਹੜੀ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਜਾਵੇਗੀ ਜੀ।
ਸੀਸੀਟੀਵੀ ਜਾਂਚੇ ਜਾਣਗੇ, ਵੇਖੇ ਜਾਣਗੇ?
ਬਿਲਕੁਲ ਸਾਰੀ ਪ੍ਰੋਪਰ ਜਾਂਚ ਹੋਏਗੀ ਜੀ, ਸਾਰੀ ਗੱਲ ਜਿਹੜੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਏਗੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਜੋ Nihang Singh ਫੌਜਾਂ ਉਹਨਾਂ ਵੱਲੋਂ ਆਵਾਜ਼ ਉਠਾਈ ਗਈ ਹੈ, ਕਿਉਂਕਿ ਬਹੁਤ ਹੀ ਮਾੜੀ ਘਟਨਾ ਗੁਰੂ ਨਗਰੀ ਦੇ ਵਿੱਚ ਹੁੰਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਬੇਅਦਬੀ ਇੱਕ ਤਰ੍ਹਾਂ ਦੀ ਕੀਤੀ ਜਾਂਦੀ ਹੈ। ਮਹਾਰਾਜ ਜੀ ਦੇ ਸਰੂਪ, ਫੋਟੋਜ਼ ਕਹਿ ਸਕਦੇ ਹਾਂ ਕਿ ਜੋ ਇਸ ਜਗ੍ਹਾ ਤੇ ਕੂੜੇ 'ਚ ਸਿੱਟ ਕੇ ਅਗਨ ਭੇਟ ਕੀਤੇ ਜਾਂਦੇ ਨੇ। ਬਹੁਤ ਹੀ ਮਾੜੀ ਘਟਨਾ ਕਹਿ ਸਕਦੇ ਹਾਂ ਕਿ ਇੱਥੇ ਹੋਈ ਹੈ। ਤਾਂ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਘੋਖ ਕਰ ਰਹੇ ਆ, ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਦੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ, ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਰਸਤਾ ਜਾਂਦਾ, ਉਸ ਰਸਤੇ ਦੇ ਉੱਤੇ ਮੌਜੂਦ ਆ। ਦੱਸ ਦਈਏ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸੜਕ ਉੱਤੇ ਹੀ ਮਹਾਰਾਜ ਜੀ ਦੇ ਜੋ ਕਹਿ ਸਕਦੇ ਕਿ ਜਿਹੜੀਆਂ ਫੋਟੋਆਂ, ਉਸ ਨੂੰ ਜਿਹੜਾ ਸਰੂਪ ਨੂੰ ਜਿਹੜਾ ਅੱਗ ਜਿਹੜੀ ਇੱਥੇ ਅਗਨ ਭੇਟ ਕੀਤੇ ਗਏ ਨੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ Nihang Singh ਫੌਜਾਂ ਜੋ ਇੱਥੇ ਮੌਕੇ ਦੇ ਉੱਤੇ ਪਹੁੰਚੀਆਂ ਹੋਈਆਂ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਬੇਅਦਬੀ ਜਿਹੜੀ ਹੈ ਗੁਰੂ ਨਗਰੀ ਵਿਖੇ ਹੋਈ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਇਹ ਬਹੁਤ ਹੀ ਕਹਿ ਸਕਦੇ ਹਾਂ ਕਿ ਮਾੜੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਜੋ ਮਹਾਰਾਜ ਜੀ ਦੇ ਜੋ ਫੋਟੋਆਂ ਨੂੰ, ਸਰੂਪ ਨੂੰ ਜਿਹੜਾ ਇੱਥੇ ਅਗਨ ਭੇਟ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਇਹ ਇੱਕ ਬੜੀ ਵੱਡੀ ਕੁਤਾਹੀ ਆ ਵੀ ਜਿਹੜੇ ਦੁਕਾਨਦਾਰ ਕਮਾਈ ਖਾਂਦੇ ਨੇ ਗੁਰੂ ਦੀਆਂ ਤਸਵੀਰਾਂ ਵੇਚ ਕੇ ਜਾਂ ਗੁਰੂ ਦੇ ਹੋਰ ਦੇ ਸ਼ਸਤਰ ਵੇਚ ਕੇ, ਕਕਾਰ ਵੇਚ ਕੇ, ਇਹ ਕੰਮ ਉਹਨਾਂ ਦੁਕਾਨਦਾਰਾਂ ਦਾ ਹੀ ਆ। ਬਹੁਤ ਭਾਰੀ ਗਿਣਤੀ 'ਚ ਇਹ ਮਤਲਬ ਕਿ ਫੋਟੋਆਂ ਨੇ, ਇਹ ਤੇ ਸੜ ਕੇ ਕੁਝ ਥੋੜ੍ਹੀਆਂ ਰਹਿ ਗਈਆਂ ਨੇ। ਤੇ ਮਤਲਬ ਕਿ ਬਹੁਤ ਜ਼ਿਆਦਾ ਇਹ ਵੱਡੀ ਬੇਅਦਬੀ ਕੀਤੀ ਗਈ ਆ ਤੇ ਕੀਤੀ ਦੁਕਾਨਦਾਰਾਂ ਨੇ ਆ। ਹੁਣ ਅਸੀਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਜਿਹੜੇ ਮਤਲਬ ਕਿ ਬੜੇ ਪਿਆਰ ਦੇ ਨਾਲ ਇੱਥੋਂ ਜਿਹੜਾ ਇਹਨਾਂ ਦਾ ਲਿਜਾ ਕਰਕੇ ਤੇ ਇਹਨਾਂ ਦਾ ਅਦਬ ਸਹਿਤ ਸਤਿਕਾਰ ਹੋਵੇ ਔਰ ਉਹ ਬੰਦੇ ਲੱਭੇ ਜਾਣ ਜਿਨ੍ਹਾਂ ਨੇ ਇਹ ਕਾਰਜ ਕੀਤਾ ਵਾ ਔਰ ਉਹਨਾਂ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ। ਹੋਰ ਧਰਮਾਂ ਨਾਲ ਕਿਸੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ, ਸਿੱਖਾਂ ਨਾਲ ਹੀ ਇਹ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸੋ ਮੈਂ ਬੇਨਤੀ ਕਰਦਾ ਵੀ ਪ੍ਰਸ਼ਾਸਨ ਤੇ ਬੜਾ ਕਾਹਲਾ ਵਾ ਵੀ ਛੇਤੀ ਨਾਲ ਹੁਣ ਵਲੇਟ ਕੇ ਤੇ ਲੈ ਜਾਈਏ ਇਹਨਾਂ ਨੂੰ, ਵੀ ਗੱਲ ਨਿਬੜੇ, ਰੌਲਾ ਨਾ ਹੀ ਪਵੇ। ਪਰ ਵੇਖੋ ਜੀ, ਇਹ ਕਿੱਡੀ ਵੱਡੀ ਕੁਤਾਹੀ ਹੈ ਤੇ ਕੀਤੀ ਦੁਕਾਨਾਂ ਵਾਲਿਆਂ ਨੇ ਆ। ਇਹ ਡਿਊਟੀ ਪ੍ਰਸ਼ਾਸਨ ਦੀ ਬਣਦੀ ਆ ਵੀ ਇਹ ਤਫਤੀਸ਼ ਕਰਨ, ਲੱਭਣ ਵੀ ਇਹ ਕਿਹੜੇ ਵਿਅਕਤੀ ਦਾ ਕੰਮ ਆ, ਕਿਉਂਕਿ ਇੱਕ ਵੱਡੀ ਜਿਹੜੀ ਮਤਲਬ ਕਿ ਕੰਪਨੀ ਉਹਦਾ ਕੰਮ ਹੈ, ਕਿਸੇ ਛੋਟੇ ਬੰਦੇ ਦਾ ਕੰਮ ਨਹੀਂਗਾ। ਤੇ ਬਹੁਤ ਜ਼ਿਆਦਾ ਇਹ ਵੱਡਾ ਕੁਤਾਹੀ ਕੀਤੀ ਗਈ ਆ, ਬੇਅਦਬੀ ਬੜੀ ਬੜੀ ਵੱਡੀ ਆ ਇਹ।
ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸੜਕ ਦੇ ਉੱਤੇ ਉਹ ਵੀ ਗੁਰੂ ਘਰ ਨੂੰ ਜਾਂਦਾ ਰਸਤਾ ਹੈਗਾ ਜੀ, ਸੰਗਤ ਦੇਸ਼ ਵਿਦੇਸ਼ ਤੋਂ ਜੋ ਪਹੁੰਚਦੀ ਹੈ, ਇਸੇ ਰਾਹ ਥਾਣੀ ਜਿਹੜਾ ਗੁਰੂ ਘਰ ਨੂੰ ਜਾਂਦੀ ਹੈ, ਤਾਂ ਕੀ ਲੱਗਦਾ ਕਿ ਕੀ ਮਨਸ਼ਾ ਜਾਪਦੀ ਹੈ ਇਸ ਤਰ੍ਹਾਂ ਮਹਾਰਾਜ ਜੀ ਦੇ ਜੋ ਸਰੂਪ ਜਿਹੜੇ ਅਗਨ ਭੇਟ ਕੀਤੇ?
ਇਹ ਜਿਹੜਾ ਇੱਥੇ ਕੀਤਾ ਗਿਆ ਵਾ, ਇਹ ਤੇ ਵੇਖੋ ਜੀ ਇੱਕ ਬੜਾ ਗਲਤ ਮੈਸੇਜ ਜਾਊਗਾ। ਹੁਣ ਸਿੱਖਾਂ ਨੂੰ ਤੇ ਸ਼ਾਇਦ ਨਾ ਪਤਾ ਹੋਵੇ, ਇੱਥੇ ਹੁਣੇ ਹੀ ਸਾਡੇ ਕੋਲ ਨਾ ਕੋਈ ਬਾਹਰੋਂ ਆਏ ਸੀ ਭਰਾ, ਪ੍ਰਵਾਸੀ ਜਿਹਨਾਂ ਨੂੰ ਕਹਿੰਦੇ ਨੇ ਆਪਾਂ, ਤੇ ਉਹ ਕਹਿ ਰਹੇ ਸਨ ਕਿ ਸਿੱਖਾਂ ਦੇ ਆ ਵੇਖੋ ਗੁਰੂ ਸਾਹਿਬਾਨਾਂ ਦੀਆਂ, ਸਿੱਖਾਂ ਦੇ ਗੁਰੂਆਂ ਦੀ ਫੋਟੋ ਨੂੰ ਅੱਗ ਲੱਗੀ, ਕਿੱਡੀ ਮਾੜੀ ਗੱਲ ਹੈ। ਪਰ ਮੇਨ ਦਰਬਾਰ ਸਾਹਿਬ ਦਾ ਰਸਤਾ ਹੈ, ਇਸ ਰਸਤੇ ਤੇ ਅੱਗ ਲਾ ਕੇ ਇਹਨਾਂ ਨੇ ਤੇ ਬਹੁਤ ਗਲਤ ਕੀਤਾ, ਕਿਉਂਕਿ ਇਸ ਰਸਤੇ ਤੋਂ ਤਕਰੀਬਨ ਸਾਰੀ ਸੰਗਤ ਅਤੇ ਹੋਰ ਵੀ ਸ਼ਹਿਰੀ ਜਿਹੜੇ ਲੋਕ ਨੇ ਉਹਨਾਂ ਲੰਘਣਾ ਹੈ। ਹਰ ਇੱਕ ਜਿਹੜਾ ਲੰਘਣ ਵਾਲਾ ਜੀਵ ਹੈ, ਉਹਦੇ ਮਨ ਵਿੱਚ ਕੀ ਇਹ ਜਿਹੜੀ ਇਹਦਾ ਮੈਸੇਜ ਜਾਊਗਾ, ਉਹਨਾਂ ਲੋਕਾਂ ਵਿੱਚ ਕੀ ਮੈਸੇਜ ਆਣਾ ਏ?
ਤਾਂ ਆਪਾਂ ਬਿਲਕੁਲ ਤੁਹਾਡੇ ਕੋਲ ਵੀ ਆਉਂਦੇ, ਪਹਿਲਾਂ ਅਸੀਂ ਪੁਲਿਸ ਅਧਿਕਾਰੀਆਂ ਨਾਲ ਗੱਲ ਕਰ ਲਈਏ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਸਰ, ਇੱਥੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਕਿਹਦੀ ਦੁਕਾਨ ਸੀਗੀ, ਕਿਹਨੇ ਇੱਥੇ ਆ ਕੇ ਜਿਹੜੇ ਮਹਾਰਾਜ ਦਾ ਸਰੂਪ ਇੱਥੇ ਅਗਨ ਭੇਟ ਕੀਤਾ?
ਜੀ ਪਹੁੰਚੇ ਜਸਟ, ਜੀ ਦੇਖਦੇ ਹਾਂ ਸਰ।
ਤਾਂ ਇਹ ਦੇਖ ਸਕਦੇ ਹੋ ਕਿ ਅਧਿਕਾਰੀਆਂ ਦਾ ਕਹਿਣਾ ਹਜੇ ਜਸਟ ਪਹੁੰਚੇ ਆ, ਲੇਕਿਨ ਕਿੰਨੀ ਮਾੜੀ ਗੱਲ ਆ ਕਿ ਗੁਰੂ ਘਰ ਦੇ ਨੇੜੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜੇ ਹੀ ਬਿਲਕੁਲ ਜੋ ਮਹਾਰਾਜ ਜੀ ਦੇ ਜੋ ਸਰੂਪ ਨੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਕਿਸੇ ਇੱਕ ਵਿਅਕਤੀ ਵੱਲੋਂ ਕੀਤਾ ਗਿਆ। ਹਾਲੇ ਜਿਹੜੀ ਜਾਂਚ ਜਾਰੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਲੇਕਿਨ ਇਹ ਜੋ ਰਾਹਗੀਰ ਨੇ ਉਹ ਵੀ ਇੱਥੇ ਮੌਜੂਦ ਨੇ। ਕਿਹਦੀ ਦੁਕਾਨ ਸੀ ਜੀ? ਇਸੇ ਦੁਕਾਨ ਤੇ ਸੀ?
ਇਹ ਮਹਾਰਾਜ ਇੱਥੇ ਕੱਲ੍ਹ ਵਿਹਲੀ ਕੀਤੀ ਦੁਕਾਨ, ਲੰਘਦੇ ਆਪਾਂ ਵੇਖਿਆ ਸੀ, ਕੱਲ੍ਹ ਵਿਹਲੇ ਕਰਨ ਦੇ, ਆਪਣਾ ਫਰੇਮ ਫਰੂਮ ਕੱਢਣ ਦੇ ਸੀ ਬਾਹਰ। ਹਾਂਜੀ।
ਮਤਲਬ ਇਸੇ ਦੁਕਾਨ ਚੋਂ ਸਮਾਨ ਨਿਕਲਿਆ?
ਹਾਂਜੀ ਹਾਂਜੀ, ਐਸੇ ਦੁਕਾਨ ਤੋਂ ਨਿਕਲਿਆ ਭਾਜੀ। ਹਾਂਜੀ।
ਕੌਣ ਨੇ ਉਹ ਜਿਹੜੇ ਵਿਅਕਤੀ ਜਿਨ੍ਹਾਂ ਵੱਲੋਂ ਕੱਢਿਆ ਗਿਆ ਕੁਝ?
ਕਿਹੜੀ ਮੈਂ ਨਿਕਲਣ ਡਿਆ ਇੱਧਰੋਂ, ਮੈਂ ਉਹ ਸਾਹਮਣੇ ਹੋਟਲ ਕੰਮ ਕਰਦਾ ਵਾਂ, ਰੋਇਲ ਹੈਰੀਟੇਜ, ਤੇ ਸਮਾਨ ਲੈਣ ਆਇਆ ਹਾਂ ਮੈਂ, ਉਦੋਂ ਵੇਖਿਆ ਸੀ ਉਹ ਕੱਢਣ ਦੇ ਸੀ ਸਮਾਨ ਸਮੂਨ, ਫਰੇਮ ਕੱਢਣ ਦੇ ਸੀ ਉਹਨਾਂ ਦੇ। ਹਾਂਜੀ।
ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲ ਦੁਬਾਰਾ ਕਰਦੇ ਹਾਂ ਕਿ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮਹਾਰਾਜ ਜੀ ਦੇ ਸਰੂਪ ਇੱਥੋਂ ਕੱਢ ਕੇ ਉਹਨਾਂ ਨੂੰ ਇਕੱਠੇ ਕੀਤਾ ਜਾ ਰਿਹਾ ਹੈ। ਤਾਂ ਉਹ ਤੁਸੀਂ ਵੇਖ ਸਕਦੇ ਹੋ ਕਿੰਨੇ ਹੀ ਮਾੜੇ ਹਾਲਾਤ ਇੱਥੇ ਕੀਤੇ ਗਏ ਨੇ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਹੁਣੇ ਪਹੁੰਚ।